ਰੇ ਮਨ ਐਸੋ ਕਰ ਸੰਨਿਆਸਾ। ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਰਹਾਉ।
ਕਥਾ ਸੰਨਿਆਸੀਆਂ ਦੀ ਖਤਮ ਹੋਈ ਹੈ। ਸੰਨਿਆਸੀਆਂ ਦੀ ਖਤਮ ਹੋਈ ਹੈ ਨਾ ਕਥਾ ਪਾਰਸਨਾਥ ਦੀ, ਦੱਤਾਤਰੇਯ ਦੀ। ਹੁਣ ਉਹ ਦੱਸਦੇ ਨੇ, ਉਹ ਕਥਾ ਆਪਣੀ ਜਗ੍ਹਾ ਹੈ। ਸੰਨਿਆਸ ਦੇ ਪ੍ਰਥਾਏ ਗੁਰੂ ਘਰ ਦੀ ਸਿੱਖਿਆ ਹੋਰ ਹੈ, ਉਹ ਆਏ। ਉਹ ਉੱਥੇ ਦੀ ਕਥਾ ਸੀ, ਉੱਥੇ ਖਤਮ ਹੋ ਗਈ। ਉਹ ਗੱਲ ਹੋਰ ਸੀ। ਜੇ ਤੁਸੀਂ ਸੰਨਿਆਸੀ ਨਾ ਕਦੇ ਬਣਨ ਲੱਗ ਜਿਓ, ਆਪਾਂ ਉਹਨਾਂ ਦੀ ਨਕਲ ਨਹੀਂ ਕਰਨੀ, ਉਹਨਾਂ ਦਾ ਕੁਝ ਨਹੀਂ ਲੈਣਾ, ਜਿਹੜਾ ਕੋਈ ਲੈਣਾ ਤਾਂ ਉਹ ਕਹਿ ਤਾ, ਜੋ ਸਿੱਖਿਆ ਲੈਣੀ ਤੇ ਉਹ ਦੱਸਤੀ, ਅਸੀਂ ਉੱਥੋਂ ਕੀ ਲੈਣਾ। ਸਾਡਾ ਸੰਨਿਆਸ ਕੀ ਹੁੰਦਾ? ਗੁਰਮਤਿ ਦਾ ਸੰਨਿਆਸ ਆਹ ਹੁੰਦਾ।
ਰੇ ਮਨ ਐਸੋ ਕਰ ਸੰਨਿਆਸਾ।
ਸੰਨਿਆਸ ਹੁੰਦਾ ਆਸ ਨੂੰ ਤਿਆਗ ਦੇਣਾ, ਸੁੰਨ ਹੋ ਜਾਣਾ ਆਸ, ਸੰਨਿਆਸਾ, ਆਸ ਨੂੰ ਸੁੰਨ ਕਰ ਲੈਣਾ, ਜ਼ੀਰੋ ਕਰ ਲੈਣਾ, ਇੱਛਾਵਾਂ ਨੂੰ ਮਾਰ ਲੈਣਾ। ਕਿਵੇਂ ਕਰ?
ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ।
ਤੁਹਾਡੇ ਜੇ ਜੇ ਮਹਿਲ ਵੀ ਨੇ, ਛੱਡਣ ਦੀ ਲੋੜ ਨਹੀਂ, ਬਾਹਰ ਜਾਣ ਦੀ ਲੋੜ ਨਹੀਂ ਜੰਗਲ 'ਚ। ਜੇ ਸਦਨ ਨੇ ਨਾ, ਸਦਨ ਮਹਿਲਾਂ ਨੂੰ ਕਹਿੰਦੇ ਨੇ, ਕੋਈ ਲੋੜ ਨਹੀਂ, ਉਹਨੂੰ ਸਮਝੋ ਵੀ ਇਹ ਜੰਗਲ ਹੈ। ਜੇ ਬਹੁਤਾ ਸਦਨ ਹੋਊ, ਬਾਗ ਵੀ ਹੁੰਦੇ ਨੇ ਲੱਗੇ ਰਾਜਿਆਂ ਦੇ। ਸਦਨ ਕਿਹਾ ਨਾ, ਸਦਨਾਂ ਦੇ ਵੀ ਤਾਂ ਬਾਗ ਲੱਗੇ ਹੁੰਦੇ ਨੇ। ਜੰਗਲੇ ਆ ਬਾਗ, ਉੱਥੇ ਵੀ ਦਰਖਤ ਨੇ, ਇੱਥੇ ਵੀ ਦਰਖਤ ਨੇ। ਥੋੜ੍ਹੇ ਜਿਹੇ ਸੰਘਣੇ ਲਾ ਲਓ, ਜੇ ਜ਼ਿਆਦਾ ਤੁਹਾਨੂੰ ਭਲਾ ਜ਼ਿਆਦਾ ਹੀ ਹੈ ਚਾਓ।
ਮਨ ਹੀ ਮਾਹਿ ਉਦਾਸਾ।
ਉਦਾਸੀ ਤਾਂ ਮਨ ਦੇ ਵਿੱਚ ਹੈ, ਉਦਾਸੀ ਤਾਂ ਬਾਹਰ ਨਹੀਂ ਹੁੰਦੀ। ਉਦਾਸ ਕੀ ਹੁੰਦਾ? ਆਸ ਸੰਸਾਰ ਦੀਆਂ ਆਸਾਂ ਤੋਂ ਉੱਪਰ ਆਸ ਕਰ ਲੈਣੀ, ਉੱਚਤਮ ਆਸ ਉਦਾਸ ਹੈ। ਆਸ ਉੱਚੀ ਕਰ ਲਓ, ਨੇੜੇ ਦੀ ਆਸ ਨਾ ਰੱਖੋ। ਨੇੜੇ ਦੀ ਆਸ ਹੈ ਉੱਥੇ, ਉਹ ਜਿਹੜੀ ਆਪਾਂ ਨੂੰ ਦੀਂਹਦੀ ਹੈ, ਜੋ ਚੀਜ਼ ਦੀਂਹਦੀ ਉਹ ਨੇੜੇ ਹੈ। ਜੋ ਸਾਡੀ ਅੱਖਾਂ ਦੀ ਦ੍ਰਿਸ਼ਟੀ ਤੋਂ ਪਰੇ ਹੈ, ਜੋ ਦਿਖਣ ਤੋਂ ਪਰੇ ਹੈ, ਸੋਚਣ ਤੋਂ ਪਰੇ ਹੈ, ਸਮਝਣ ਤੋਂ ਪਰੇ ਹੈ, ਸੁਣਨ ਤੋਂ ਪਰੇ ਹੈ, ਜੋ ਗਿਆਨ ਇੰਦਰੀਆਂ ਤੋਂ ਪਰੇ ਹੈ, ਉਹਦੀ ਆਸ ਕਰੋ, ਉੱਥੇ ਰੱਖੋ ਆਸ।
ਰਹਾਉ।
ਜੋ ਕੁਝ ਲੈਣ ਆਏ ਸੀ, ਉਹਦਾ ਪਤਾ ਨਹੀਂ ਕੀ ਲੈਣ ਆਏ ਆ। ਜਨਮ ਕਿਉਂ ਹੋਇਆ ਸੀ, ਇਹਦਾ ਵੀ ਪਤਾ ਨਹੀਂ। ਜਨਮ ਕਿਉਂ ਹੋਇਆ ਸੀ, ਇਹਦਾ ਪਤਾ ਕਰੋ। ਔਰ ਉਹ ਕਿਉਂ ਦਾ ਜਿਹੜਾ ਜਵਾਬ ਹੈ ਨਾ, ਉਹ ਲਓ। ਉਹ ਫਿਰ ਜਿਹੜੀ ਵਜ੍ਹਾ ਦਾ ਕਰਕੇ ਜਨਮ ਲਿਆ ਸੀ, ਕਾਰਨ ਕਰਕੇ ਉਹ ਜਿਹੜੀ ਚੀਜ਼ ਲੈਣ ਆਇਆ ਸੀ, ਉਹ ਲਓ, ਉਹ ਆਸ ਪੂਰੀ ਕਰੋ। ਇਹ ਨਾ ਹੋਵੇ ਹੁਣ ਭੁੱਲ ਗਏ ਅਸਲ 'ਚ ਕੀ ਲੈਣ ਆਏ ਤੇ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਿਓ ਕਿਤ ਕੋ ਫੱਕੜੇ, ਸਭ ਮੁਕਦੀ ਚੱਲੀ ਰੈਣ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਉਹ ਯਾਦ ਕਰਾਈ ਹੈ ਗੁਰਬਾਣੀ ਦੀ ਚੀਜ਼। ਉੱਥੋਂ ਮੈਸੇਜ ਆਇਆ ਸੱਚਖੰਡ ਤੋਂ ਜਿੱਥੋਂ ਆਏ ਆ, ਵੀ ਤੁਸੀਂ ਆਹ ਲੈਣ ਆਏ ਹੋ, ਤੁਸੀਂ ਗਏ ਭੁੱਲ, ਇਹ ਭੁਲਾ ਤੇ ਸਾਖਤਾਂ ਨੇ, ਤੁਸੀਂ ਆਪਣਾ ਕੰਮ ਉਹੀ ਕਰੋ ਜਿਹੜਾ ਕਰਨ ਆਏ ਹੋ।
ਉਹਦੀ ਆਸ ਰੱਖੋਗੇ, ਨਾਮ ਦੀ ਆਸ ਰੱਖਾਂਗੇ ਤਾਂ ਇਹ ਉਦਾਸ ਹੈ। ਅਵਰੇ ਆਸ ਉਦਾਸਾ। ਹੋਰ ਆਸਾਂ ਤੋਂ ਉਦਾਸ ਹੋਣਾ। ਏਕ ਆਸ ਰਾਖੋ ਮਨ ਮਾਹਿ। ਉਹ ਆਸ ਰੱਖਣਾ ਉਦਾਸ ਹੈ। ਉਹ ਨਾ ਰੱਖਣਾ, ਇਹਨਾਂ ਤੋਂ ਉਦਾਸ ਹੋਣਾ ਨਿਰਾਸ਼ ਹੈ। ਉਹ ਤਾਂ ਨਿਰਾਸ਼ ਹੈ ਫਿਰ। ਇਹ ਨਿਰਾਸ਼ ਹੈ। ਅਸਲ 'ਚ ਨਿਰਾਸ਼ ਹੈ, ਜਿਹਨੂੰ ਇਹ ਉਦਾਸ ਕਹਿੰਦੇ ਨੇ, ਨਿਰਾਸ਼ ਹੈ ਉਹ।
ਜਿਹਨੂੰ ਸੰਨਿਆਸ ਨੇ ਕਹਤਾ ਨਿਰਾਸ਼ ਹੈ।
ਹਾਂ, ਜਿਹਨੂੰ ਸੰਨਿਆਸ ਕਹਤਾ ਉਹ ਤਾਂ ਨਿਰਾਸ਼ ਹੈ, ਉਹ ਤਾਂ ਡਿਪਰੈਸ਼ਨ ਹੈ ਫਿਰ ਉੱਥੇ। ਵੈਕਿਊਮ ਹੈ ਉੱਥੇ। ਜ਼ਿੰਦਗੀ ਦਾ ਕੋਈ ਟਾਰਗੇਟ ਹੀ ਨਹੀਂ ਹੈ ਉੱਥੇ ਤਾਂ ਫਿਰ। ਕਿਉਂ ਜਨਮ ਹੋਇਆ ਸੀ? ਕੋਈ ਕਾਹਦੇ ਵਾਸਤੇ ਜਨਮ ਹੋਇਆ ਸੀ? ਤਪ ਕਾਹਦੇ ਵਾਸਤੇ ਕਰਦੇ ਹੋ ਫਿਰ? ਕੋਈ ਪਤਾ ਨਹੀਂ ਟਾਰਗੇਟ ਕੀ ਹੈ। ਜਾਂ ਤਾਂ ਇਹ ਆ ਵੀ ਲੋਕ ਸਾਨੂੰ ਪਿੱਛੇ ਪੂਜਾ ਕਰਨ ਸਾਡੀ। ਇਹ ਨਹੀਂ ਸੀ ਗੱਲ। ਗੱਲ ਕੁਝ ਕਮੀ ਹੈ ਸਾਡੇ 'ਚ, ਕੁਝ ਲੈਣ ਆਇਆ, ਘਾਟਾ ਪਿਆ ਹੋਇਆ ਕੋਈ, ਉਹ ਪੂਰਾ ਕਰਨਾ ਹੈ। ਘਾਟਾ ਕੀ ਪਿਆ, ਇਹ ਨਹੀਂ ਪਤਾ। ਘਾਟਾ ਪਿਆ ਗਿਆਨ ਦਾ। ਬੁੱਧੀ ਛੋਟੀ ਹੈ, ਬੁੱਧੀ ਘੱਟ ਹੈ, ਬੁੱਧੀ ਪੂਰੀ ਕਰਨ ਆਇਆ ਸੀ ਕਿ ਪੂਰਨ ਬੁੱਧ ਹੋ ਜੂਗੀ। ਗਿਆਨ ਲੈਣ ਆਇਆ ਸੀ, ਗਿਆਨ ਇੰਦਰੇ ਨੇ ਪੰਜ ਇਹਦੇ ਕਾਹਦੇ ਵਾਸਤੇ ਦਿੱਤੇ ਨੇ? ਗਿਆਨ ਇੰਦਰੇ ਕਿਉਂ ਦਿੱਤੇ ਸਾਨੂੰ? ਇਹਦਾ ਮਤਲਬ ਗਿਆਨ ਇੰਦਰੇ ਤਾਂ ਦਿੱਤੇ, ਗਿਆਨ ਦੀ ਉਹ ਕਮੀ ਹੈ ਸਾਡੇ ਕੋਲ। ਸਰੀਰ ਨੂੰ ਗਿਆਨ ਇੰਦਰੇ ਕਿਉਂ ਲਾਏ? ਗਿਆਨ ਦੀ ਉਹ ਕਮੀ ਹੈ। ਕਿਹੜੇ ਗਿਆਨ ਦੀ ਕਮੀ ਹੈ, ਹੁਣ ਇਹ ਦੇਖਣਾ। ਉਹ ਕਿਹੜਾ ਗਿਆਨ ਹੈ ਜਿਹਦੀ ਕਮੀ ਹੈ? ਆਤਮ ਗਿਆਨ ਦੀ ਕਮੀ ਹੈ। ਜਿਹੜਾ ਕਿਹਨੂੰ ਕਮੀ ਹੈ? ਐਂ ਦੇਖੋ ਵੀ ਕਮੀ ਕਿਹਨੂੰ ਹੈ। ਬਸ ਕਿਹਨੂੰ ਕਮੀ ਖੋਜ ਲਓ, ਬਾਕੀ ਸਭ ਕੁਝ ਪਤਾ ਲੱਗ ਜੂਗਾ। ਜਿਹਨੂੰ ਕਮੀ ਆ ਉਹਨੂੰ ਖੋਜੋ, ਕਮੀ ਕਿਹਦੇ ਕੋਲ ਹੈ? ਅਕਲ ਦੀ ਕਮੀ ਹੈ ਨਾ। ਫਿਰ ਅਕਲ ਕੀ ਹੁੰਦੀ ਹੈ? ਅਕਲ ਕਿਹਦੀ ਹੁੰਦੀ ਹੈ? ਅਕਲ ਦਾ ਮਾਲਕ ਕੌਣ ਹੈ? ਇਹ ਸਵਾਲਾਂ ਦੇ ਜਵਾਬ ਲੱਭ ਲਓ। ਫਿਰ ਪੂਰੀ ਤਾਂ ਫੇਰ ਹੀ ਕਰਾਂਗੇ, ਪਹਿਲਾਂ ਅਕਲ ਦਾ ਪਤਾ ਕਰੋ ਕੀ ਹੈ, ਕਿੱਥੇ ਹੈ ਉਹ, ਉਹਦੀ ਸ਼ਕਲ ਕਿਹੋ ਜਿਹੀ ਹੈ। ਖੋਜ ਉਸ ਆਤਮ ਚਿੰਤਨ, ਆਤਮ ਖੋਜ ਹੈ ਫਿਰ। ਕਹੋ ਨਾਨਕ ਬਿਨ ਆਪਾ ਚੀਨ੍ਹੇ, ਮਿਟੇ ਨਾ ਭਰਮ ਕੀ। ਹਾਂ, ਭਰਮ ਅਕਲ ਦੀ ਘਾਟ ਨੂੰ ਕਹਿੰਦੇ ਨੇ। ਜਿੰਨਾ ਚਿਰ ਆਤਮ ਨਹੀਂ ਚੀਨ੍ਹਦੇ ਖੋਜਦੇ, ਓਨਾ ਚਿਰ ਉਹ ਜਿਹੜੀ ਕਮੀ ਪੂਰੀ ਨਹੀਂ ਹੋਣੀ। ਆਤਮ ਚੀਨ੍ਹਣਾ, ਆਤਮ ਖੋਜਣਾ ਹੀ ਕਮੀ ਹੈ। ਜਦੋਂ ਆਤਮ ਖੋਜ ਲਿਆ, ਚੀਨ੍ਹ ਲਿਆ, ਉਹ ਕਮੀ ਪੂਰੀ ਹੋ ਗਈ। ਉਹ ਭਰਮ ਦੂਰ ਹੋ ਗਿਆ। ਖਾਲੀ ਜਿਹੜੀ ਖਲਾ ਹੈ ਨਾ, ਵੈਕੂਮ ਉਹਦੇ ਚ ਜਗ੍ਹਾ ਖਾਲੀ ਹੈ, ਗਿਆਨ ਦਾ ਘਾਟ ਹੈ, ਗਿਆਨ ਦੀ ਘਾਟ ਪੂਰੀ ਹੋ ਗਈ। ਸਭ ਦਾ ਗਿਆਨ ਇਹਨੂੰ, ਆਪਣਾ ਗਿਆਨ ਨਹੀਂ ਹੈ। ਦੁਨੀਆ ਨੂੰ ਦੇਖਦਾ, ਆਪਣੇ ਆਪ ਨੂੰ ਨਹੀਂ ਦੇਖਦਾ। ਬਾਹਰ ਨੂੰ ਝਾਕਦਾ ਨਾ, ਆਪਣਾ ਆਪ ਇਹਦਾ ਅੰਦਰ ਹੈ। ਅੰਦਰ ਨੂੰ ਝਾਕੇ ਤਾਂ ਆਪਣਾ ਆਪ ਦੇਖੇ, ਬਾਹਰ ਨੂੰ ਝਾਕੂ ਮਾਇਆ, ਬਾਹਰ ਤਾਂ ਮਾਇਆ ਹੈ, ਬਾਹਰ ਦੇਖੂ ਤਾਂ ਮਾਇਆ ਹੈ। ਇਹਨਾਂ ਅੱਖਾਂ ਨਾਲ ਵੀ ਮਾਇਆ ਦੀਂਹਦੀ ਹੈ। ਅੱਖਾਂ ਥਾਈਂ ਦੇਖਦਾ ਕੌਣ ਹੈ, ਸਵਾਲ ਇਹ ਹੈ। ਕੰਨਾਂ ਥਾਈਂ ਸੁਣਦਾ ਕੌਣ ਹੈ? ਕੰਨ ਨਹੀਂ ਸੁਣਦੇ।
ਕੋਈ ਸੁਣਨ ਵਾਲਾ ਹੋਰ ਹੈ। ਜੇ ਸੌਂ ਜਾਂਦਾ ਜਦ ਕੌਣ, ਜਦ ਕਾਹਦੇ ਨਹੀਂ ਕੰਨ ਸੁਣਦੇ? ਜੇ ਕੰਨ ਸੁਣਦੇ ਹੋਣ। ਜੇ ਸੌਂ ਜਾਂਦਾ ਫਿਰ ਕੌਣ ਸੁਣਦਾ? ਜੇ ਬੇਹੋਸ਼ ਹੁੰਦਾ, ਦੇਖਦਾ ਕੌਣ ਹੈ? ਕੋਈ ਨਹੀਂ ਦੇਖਦਾ। ਅੱਖਾਂ ਖੁੱਲ੍ਹੀਆਂ ਵੀ ਹੋਣ ਨਹੀਂ ਦੀਂਹਦਾ, ਸੁੱਤੇ ਪਏ ਦਾ ਵੀ ਅੱਖਾਂ ਖੁੱਲ੍ਹੀਆਂ ਹੋਣ ਨਹੀਂ ਦੀਂਹਦਾ। ਦੇਖਣ ਵਾਲਾ ਕੋਈ ਹੋਰ ਹੈ, ਸੁਣਨ ਵਾਲਾ ਕੋਈ ਹੋਰ ਹੈ, ਨਾ ਸਾਹ ਲੈਣ ਵਾਲਾ ਵੀ ਕੋਈ ਹੋਰ ਹੈ। ਹੋਰ ਹੈ ਕੋਈ, ਕੋਈ ਹੋਰ ਹੈ ਜਿਹੜਾ ਕਹਿੰਦਾ ਮੇਰਾ ਤਾਂ ਜੀ ਨਹੀਂ ਕਰਦਾ ਰੋਟੀ ਖਾਣ ਨੂੰ। ਹੋਰ ਹੀ ਹੈ ਕੋਈ। ਉਹ ਜਦ ਨਹੀਂ ਹੁੰਦਾ ਫਿਰ ਤਾਂ ਸਰੀਰ ਨਹੀਂ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਨੂੰ ਪਿਆਸ ਲੱਗੀ ਹੈ, ਮੇਰਾ ਜੀ ਕਰਦਾ ਕਿ ਨਹੀਂ ਕਰਦਾ। ਉਹ ਨਹੀਂ ਹੁੰਦਾ ਫਿਰ ਤਾਂ ਕਹਿੰਦਾ ਨਹੀਂ ਕੋਈ। ਡਾਕਟਰਾਂ ਦੇ ਬੇਹੋਸ਼ ਪਏ ਹੁੰਦੇ ਮਰੀਜ਼, ਡਾਕਟਰ ਦੱਸਦੇ ਨੇ ਵੀ ਇਹਨੂੰ ਆਪਾਂ ਹੁਣ ਕੋਈ ਦੇ ਦਈਏ, ਇਹਦੇ ਮਿਹਦੇ 'ਚ ਪਾ ਦਈਏ ਕੁਛ, ਇੰਨੇ ਵਜੇ ਤੇ ਇੰਨੇ ਵਜੇ ਤੇ, ਉਹੀ ਦਿੰਦੇ ਨੇ। ਉਹਨੂੰ ਤਾਂ ਕੋਈ ਭੁੱਖ ਨਹੀਂ, ਨਾ ਦੋ ਚਾਹੇ। ਉਹ ਤਾਂ ਇੱਕ ਬਾਡੀ ਓ ਪਈ ਹੈ, ਡੈੱਡ ਬਾਡੀ ਨਹੀਂ ਹੈ ਜਿਹੜੀ ਬਾਡੀ ਪਈ ਹੈ। ਬਾਡੀ ਨੂੰ ਕੋਈ ਪਤਾ ਨਹੀਂ, ਬਾਡੀ ਤਾਂ ਮੰਗਦੀ ਨਹੀਂ ਹੈ। ਮੰਗਣ ਵਾਲਾ ਬਾਡੀ ਨਾਲ ਨਹੀਂ ਜੁੜਿਆ ਹੋਇਆ। ਬਾਡੀ ਮੰਗਦੀ ਨਹੀਂ, ਮੰਗਣ ਵਾਲਾ ਬਾਡੀ ਨਾਲ ਨਹੀਂ ਜੁੜਿਆ ਹੋਇਆ। ਬਸ ਇਹ ਹੀ ਗੱਲ ਹੈ। ਜਦੋਂ ਇਹ ਜਵਾਬ ਆ ਗਿਆ, ਮਸਲਾ ਹੱਲ ਹੋ ਗਿਆ।